ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿ ਇੰਟਰਨੈਟ ਸੇਵਾਵਾਂ ਜਿਹੜੀਆਂ ਬੰਦ ਕਰ ਦਿੱਤੀਆਂ, ਉਹ ਨੇ ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਸੰਗਰੂਰ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਕਿ ਕਿਸਾਨ ਮਾਰਚ ਦਾ ਜਿਹੜਾ ਜ਼ਿਆਦਾ ਪ੍ਰਭਾਵ ਸੀਗਾ, ਇੱਥੇ ਜਿਹੜੀਆਂ ਕਿ ਕਿਸਾਨੀ ਜਥੇਬੰਦੀਆਂ ਸੀ ਜ਼ਿਆਦਾ ਸਰਗਰਮ ਸੀ। ਇੱਥੋਂ ਹੀ ਜਿਹੜਾ ਕਿ ਦਿੱਲੀ ਵੱਲ ਨੂੰ ਕੂਚ ਕੀਤਾ ਗਿਆ। ਉੱਥੇ ਜਿਹੜਾ ਕਿ ਇੰਟਰਨੈਟ ਸੇਵਾਵਾਂ ਹੁਣ ਬੰਦ ਕਰ ਦਿੱਤੀਆਂ ਗਈਆਂ, ਤਾਂ ਜੋ ਜਿਹੜੇ ਕਿ ਕਿਸਾਨ ਨੇ ਉਹ ਲਾਈਵ ਕਿਸੇ ਨੂੰ ਅਪਡੇਟ ਨਾ ਦੇ ਸਕਣ, ਕੋਈ ਵੀ ਖਬਰ ਆ ਜਿਹੜੀ ਕਿ ਲੋਕਾਂ ਤੱਕ ਨਾ ਪਹੁੰਚ ਸਕੇ, ਤੇ ਜਿਹੜਾ ਕਿ ਮਾਹੌਲ ਜਿੱਦਾਂ ਦਾ ਵੀ ਮਾਹੌਲ ਬਣਿਆ ਹੋਇਆ ਉਹ ਜਿਹੜੀ ਕਿ ਖਬਰ ਆ ਕਿਸੇ ਤੱਕ ਜਿਹੜੀ ਨਾ ਪਹੁੰਚ ਸਕੇ। ਇਸ ਕਰਕੇ ਜਿਹੜਾ ਕਿ ਸ਼ੁਤਰਾਣਾ, ਸਮਾਣਾ, ਘਨੌਰ, ਦੇਵੀਗੜ੍ਹ, ਬਲਵੇੜਾ, ਖਨੌਰੀ, ਮੂਣਕ, ਲਹਿਰਾ, ਸੁਨਾਮ, ਸਾਜਲੀ, ਇੱਥੇ ਜਿਹੜੀ ਕਿ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ। ਖਾਸ ਕਰ ਜਿਹੜੇ ਕਿ ਇਹ ਇਲਾਕੇ ਨੇ ਉਹ ਸਰਹੱਦ ਬਾਰਡਰ ਦੇ ਨਾਲ ਲੱਗਦੇ ਨੇ, ਇੱਥੇ ਤਾਂ ਕਰਕੇ ਇੰਟਰਨੈਟ ਸੇਵਾਵਾਂ ਜਿਹੜੀਆਂ ਕਿ ਬੰਦ ਕਰ ਦਿੱਤੀਆਂ ਗਈਆਂ। ਜਿਹੜੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਗਏ ਨੇ, ਉਹਨਾਂ ਦੀ ਜਿਹੜੀ ਕਿ ਕੋਈ ਵੀ ਅਪਡੇਟ ਖਬਰ ਜਿਹੜੀ ਲੋਕਾਂ ਤੱਕ ਨਾ ਪਹੁੰਚ ਸਕੇ।
ਇਸ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਜੁੜ ਚੁੱਕੇ ਨੇ ਸੌਰਵ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸੌਰਵ, ਜਿਵੇਂ ਕਿਸਾਨਾਂ ਦੀ ਅਪਡੇਟ ਨੂੰ ਰੋਕਣ ਦੇ ਲਈ ਕਿ ਕਿਸਾਨਾਂ ਦੀ ਕੋਈ ਵੀ ਅਪਡੇਟ, ਕਿਸਾਨੀ ਅੰਦੋਲਨ ਦੀ ਕੋਈ ਵੀ ਅਪਡੇਟ ਲੋਕਾਂ ਤੱਕ ਨਾ ਪਹੁੰਚੇ, ਮਾਹੌਲ ਨੂੰ ਲੈ ਕੇ ਜਿਹੜੀ ਆ ਪੰਜਾਬ ਦੇ ਵਿੱਚ ਇੰਟਰਨੈਟ ਸੇਵਾ ਜਿਹੜੀ ਆ ਬੰਦ ਕਰ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਜੇ ਗੱਲ ਕਰੀਏ 2 ਸਾਲ ਪਹਿਲੇ ਵੀ ਦਿੱਲੀ ਅੰਦੋਲਨ ਜਦੋਂ ਛਿੜਿਆ ਸੀਗਾ, ਕਿਸਾਨਾਂ ਨੇ ਛੇੜਿਆ ਸੀਗਾ ਕਾਲੇ ਕਾਨੂੰਨਾਂ ਨੂੰ ਲੈ ਕੇ, ਉਦੋਂ ਵੀ ਇਦਾਂ ਦੇ ਮਾਹੌਲ ਆ ਜਿਹੜੇ ਦੇਖਣ ਨੂੰ ਮਿਲੇ ਸੀ। ਇੱਕ ਵਾਰ ਫਿਰ ਉਹੀ ਤਸਵੀਰ ਹੈ ਲੋਕਾਂ ਦੇ ਸਾਹਮਣੇ ਦੁਬਾਰਾ ਦੇਖਣ ਨੂੰ ਮਿਲੀ ਹੈ। ਇੰਟਰਨੈਟ ਸੇਵਾਵਾਂ ਦੀ ਜੇ ਗੱਲ ਕਰੀਏ, ਜਿਹੜੇ ਬਾਰਡਰਾਂ ਤੇ ਕੂਚ ਕਰ ਰਹੀ ਹੈ ਦਿੱਲੀ ਵੱਲ ਨੂੰ ਕਿਸਾਨ, ਉਹਦੇ ਆਸੇ-ਪਾਸੇ ਦੇ ਜਿਹੜੇ ਜ਼ਿਲ੍ਹੇ ਲੱਗਦੇ ਆ, ਪਿੰਡ ਲੱਗਦੇ ਆ, ਉਹਨਾਂ ਵਿੱਚ ਮੀਡੀਆ ਰਿਪੋਰਟ ਦੇ ਮੁਤਾਬਕ ਜਿਹੜਾ ਇੰਟਰਨੈਟ ਹੈ ਉਹ ਬੰਦ ਕਰ ਦਿੱਤਾ ਗਿਆ।
ਜੀ। ਹੂੰ
ਪਰ ਇਹਦੇ ਕਰਕੇ ਕਾਰਨ ਕੀ ਹੈ ਬੰਦ ਕਰਨ ਦਾ? ਕੋਈ ਉਹਨਾਂ ਦੀ ਵੀਡੀਓ ਹੈ, ਕੋਈ SMS ਹੈ, ਕੋਈ ਦੂਜੇ ਪਾਸੇ ਪਹੁੰਚੇ ਨਾ, ਤਾਂ ਕਿ ਉੱਥੇ ਜਿਹੜਾ ਹੋਰ ਹੈ ਮਾਹੌਲ ਹੈ ਉਹ ਖਰਾਬ ਨਾ ਹੋ ਸਕੇ, ਇਹਨਾਂ ਦਾ ਇਕੱਠ ਹੈ ਜਿਹੜਾ ਹੋਰ ਵੱਧਦਾ ਨਾ ਦਿਖਾਈ ਦੇ ਸਕੇ।
ਹੂੰ
ਜੇ ਗੱਲ ਕਰੀਏ ਇਹਨਾਂ ਦੇ ਇਕੱਠ ਦੀ, ਹਾਲਾਂਕਿ ਪੰਜਾਬ ਦੇ ਵਿੱਚੋਂ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਕਾਫੀ ਜਿਹੜੀਆਂ ਟਰੈਕਟਰ ਟਰਾਲੀਆਂ ਲੈ ਕੇ ਕੂਚ ਕਰ ਰਹੇ ਆ ਦਿੱਲੀ ਵੱਲ, ਸਮਾਨ ਲੱਦੇ ਹੋਏ ਆ ਅੰਦਰ, ਜਿਹੜਾ ਕੀ ਹੈ ਡੀਜ਼ਲ ਪੈਟਰੋਲ ਅੰਦਰ ਰੱਖੇ ਹੋਏ ਇਹਨਾਂ ਨੇ, ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਜਿਹੜਾ ਕਰਕੇ ਇਹ ਘਰਾਂ ਦੇ ਉੱਤੋਂ ਤੁਰ ਚੁੱਕੇ ਆ ਦਿੱਲੀ ਵੱਲ।
ਹੂੰ ਜੀ ਹੂੰ ਸਰ, ਜੇ ਗੱਲ ਕੀਤੀ ਜਾਵੇ ਇੰਟਰਨੈਟ ਸੇਵਾ ਦੀ, ਬੰਦ ਜ਼ਰੂਰ ਕਰ ਦਿੱਤੀ ਗਈ, ਹਾਲਾਂਕਿ ਇਹੀ ਕਾਰਨ ਹੈ ਕਿ ਅਪਡੇਟ ਨਾ ਪਹੁੰਚ ਸਕੇ ਲੋਕਾਂ ਤੱਕ, ਕੋਈ ਵੀਡੀਓ ਨਾ ਪਹੁੰਚ ਸਕੇ, ਮਾਹੌਲ ਜਿਵੇਂ ਬਣਿਆ ਹੋਇਆ ਹੋਰ ਇਕੱਠ ਨਾ ਹੋ ਸਕੇ ਇਸ ਕਰਕੇ। ਪਰ ਕੀ ਲੱਗਦਾ ਕਿ ਜਿਹੜੀ ਇੰਟਰਨੈਟ ਸੇਵਾ ਸਰਕਾਰ ਦੇ ਵੱਲੋਂ ਇਹ ਸੋਚ ਕੇ ਬੰਦ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ, ਕਿ ਕੀ ਇਸ ਦਾ ਅਸਰ ਹੋਵੇਗਾ, ਕਿਸਾਨ ਰੁਕਣਗੇ? ਕਿਉਂਕਿ ਕਿਸਾਨਾਂ ਦੇ ਕਾਫਲੇ ਤਾਂ ਹਰ ਪਾਸੇ ਚੱਲੇ ਹੋਏ ਨੇ।
ਨਹੀਂ, ਬਿਲਕੁਲ ਇਹ ਕਿਸਾਨ ਰੁਕਣ ਵਾਲੇ ਨਹੀਂ ਨੇ, ਕਿਉਂਕਿ ਕਾਫੀ ਕਿਸਾਨ ਤਾਂ ਉੱਥੇ ਪਹੁੰਚ ਚੁੱਕੇ ਨੇ। ਜੇ ਗੱਲ ਕਰੀਏ, ਕਾਫੀ ਟਰਾਲੀਆਂ ਪਹੁੰਚੀਆਂ, ਵੀਡੀਓ ਲਗਾਤਾਰ ਆ ਰਹੀਆਂ, ਚੈਨਲਸ ਤੇ ਆਪਣੇ ਚੱਲ ਰਹੀਆਂ, ਆਪਾਂ ਲੋਕਾਂ ਨੂੰ ਦਿਖਾ ਰਹੇ ਹਾਂ, ਆਪਣੇ ਜਿਹੜੇ ਦਰਸ਼ਕ ਸਾਡੇ ਉਹ ਦੇਖ ਰਹੇ ਨੇ, ਕਾਫੀ ਕਿਸਾਨ ਉੱਥੇ ਪਹੁੰਚ ਚੁੱਕੇ ਆ। ਹਾਲਾਂਕਿ ਜੇ ਗੱਲ ਕਰੀਏ ਉਧਰ ਦੀ ਪੁਲਿਸ ਦੀ, ਹਰਿਆਣਾ ਪੁਲਿਸ ਨੇ ਵੀ ਕਾਫੀ ਦੇਰ ਤੋਂ ਤਿਆਰੀਆਂ ਕੀਤੀਆਂ, ਉੱਥੇ ਪੱਥਰ ਲਾ ਦਿੱਤੇ ਗਏ ਆ ਤੇ ਇਧਰੋਂ ਕਿਸਾਨਾਂ ਦੀਆਂ ਵੀ ਪੂਰੀਆਂ ਤਿਆਰੀਆਂ ਨੇ। ਕਿਸਾਨ ਰੁਕਦੇ ਨਹੀਂ, ਚਾਹੇ ਉਹਨਾਂ ਨੇ ਇੰਟਰਨੈਟ ਬੰਦ ਕਰਤਾ, ਸੇਵਾਵਾਂ ਬੰਦ ਜ਼ਰੂਰ ਕਰ ਦਿੱਤੀਆਂ, ਪਰ ਕਿਸਾਨ ਲਗਾਤਾਰ ਉੱਥੇ ਪਹੁੰਚ ਰਹੇ ਆ। ਜੇ ਵੀਡੀਓ ਨਹੀਂ ਚੱਲ ਰਹੀ ਹੈ, ਘੱਟੋ ਘੱਟ ਉਹਨਾਂ ਦੇ ਫੋਨ ਚੱਲ ਰਹੇ ਆ, ਫੋਨ ਕਾਲਾਂ ਤੇ ਗੱਲ ਹੋ ਰਹੀ ਹੈ, ਤੇ ਇਸ ਕਰਕੇ ਇੱਕ ਦੂਜੇ ਨਾਲ ਮਿਲਾਪ ਆ ਜਿਹੜਾ ਉਹ ਕਿਸਾਨਾਂ ਦਾ ਜ਼ਰੂਰ ਹੋ ਰਿਹਾ ਹੈ ਫਿਲਹਾਲ।
ਜੀ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ ਸੌਰਵ। ਪੂਰੇ ਮਾਮਲੇ ਤੇ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਹਾਂਗੇ।